Dainik Savera ਦੇਖਦੇ ਤਮਾਮ ਦਰਸ਼ਕਾਂ ਦਾ ਮੈਂ ਸੁਪਿੰਦਰ ਜੱਜੀ ਸਵਾਗਤ ਕਰਦਾ ਹਾਂ। ਪੰਜਾਬ ਦੇ ਵਿੱਚ ਨਗਰ ਕੌਂਸਲ ਚੋਣਾਂ ਹੋਣ ਜਾ ਰਹੀਆਂ ਨੇ, ਜਿਸ ਨੂੰ ਲੈ ਕੇ ਭਾਜਪਾ ਵੱਲੋਂ ਵਾਰਡਬੰਦੀ ਨੂੰ ਲੈ ਕੇ ਇਤਰਾਜ਼ ਕੀਤੇ ਗਏ ਨੇ। ਇਸ ਮੁੱਦੇ ਤੇ ਗੱਲਬਾਤ ਕਰਨ ਲਈ ਪੰਜਾਬ ਭਾਜਪਾ ਦੇ ਉਪ ਪ੍ਰਧਾਨ Subhash Sharma ਜੀ ਸਾਡੇ ਨਾਲ ਨੇ, ਗੱਲਬਾਤ ਕਰ ਲਾਂਗੇ। ਸਤਿ ਸ਼੍ਰੀ ਅਕਾਲ ਸਰ।
ਕੀ ਹਾਲ ਹੈ ਭਾਜੀ, ਠੀਕ ਹੋ?
ਠੀਕ ਜੀ। ਸਰ, ਕਿਵੇਂ ਦੇਖਦੇ ਹੋ ਕਿ ਜਿਹੜੀ ਵਾਰਡਬੰਦੀ ਕੀਤੀ ਗਈ ਹੈ, ਉਸ ਤੋਂ ਭਾਜਪਾ ਨੇ ਤਿੱਖਾ ਆਪਣਾ ਪ੍ਰਤੀਕਰਮ ਵਿਅਕਤ ਕੀਤਾ, ਕੀ ਕਹਿਣਾ ਚਾਹੁੰਦੇ ਸੀ?
ਦੇਖੋ, ਸਰਕਾਰ ਨੇ ਆਪਣੀ ਮਨਮਰਜ਼ੀ ਦੇ ਨਾਲ ਬਿਨਾਂ ਕਿਸੇ ਜ਼ਰੂਰਤ ਤੋਂ ਜੋ ਤੋੜ-ਫੋੜ ਵਾਰਡਾਂ 'ਚ ਕੀਤੀ ਹੈ, ਪੂਰੇ ਸ਼ਹਿਰ ਦਾ ਸਤਿਆਨਾਸ਼ ਕਰ। ਹਲੇ 5 ਸਾਲ ਪਹਿਲਾਂ ਤਾਂ ਵਾਰਡਬੰਦੀ ਹੋਈ ਸੀ। ਨੰਗਲ ਦੀ ਮਿਊਨਿਸਪੈਲਿਟੀ ਨੂੰ ਦੱਸੋ, ਕੋਈ ਨਵਾਂ ਏਰੀਆ ਐਡ ਨਹੀਂ ਹੋਇਆ, ਕੋਈ ਪੋਪੂਲੇਸ਼ਨ ਨਹੀਂ ਵਧੀ ਸ਼ਹਿਰ ਦੀ ਬਹੁਤ, ਕੋਈ ਵੋਟਾਂ 'ਚ ਬਹੁਤ ਫਰਕ ਨਹੀਂ ਪਿਆ। ਉਹਦੇ ਬਾਵਜੂਦ ਬਿਨਾਂ ਕਿਸੇ ਗੱਲਬਾਤ ਤੋਂ ਵਾਰਡਬੰਦੀ ਕਰਤੀ। ਔਰ ਵਾਰਡਾਂ ਕੀ ਬਣਾਈਆਂ, ਇੱਕ ਗਲੀ ਇੱਥੇ ਹੈ, ਦੂਜਾ ਹਿੱਸਾ 5 ਕਿਲੋਮੀਟਰ ਦੂਰ ਹੈ। ਸੋ ਲੋਕਾਂ ਨੂੰ ਪਰੇਸ਼ਾਨ ਕਰਨ ਵਾਲੀ ਗੱਲ ਹੈ, ਸਿਰਫ ਆਪਣੇ ਚਹੇਤਿਆਂ ਨੂੰ ਫਾਇਦਾ ਪਹੁੰਚਾਉਣ ਲਈ। ਸਰਕਾਰ ਨੂੰ ਪਤਾ ਹੈ ਕਿ ਜਿੱਤਣ ਦੇ ਪਏ ਨਹੀਂ, ਕੰਮ ਕੀਤਾ ਕੋਈ ਨਹੀਂ ਪਿਛਲੇ 4 ਸਾਲ 'ਚ। ਸੋ ਇਹ ਜਿਹੜੀ ਮਨਮਰਜ਼ੀ ਦੇ ਤਰੀਕੇ ਨਾਲ ਵਾਰਡਬੰਦੀ ਹੋਈ ਹੈ, ਇਹਦੀ ਭਾਰਤੀ ਜਨਤਾ ਪਾਰਟੀ ਸਖਤ ਮੁਖਾਲਫਤ ਕਰਦੀ ਹੈ। ਅਸੀਂ ਗਵਰਨਰ ਸਾਹਿਬ ਨੂੰ ਵੀ ਮਿਲੇ ਹਾਂ, ਅਸੀਂ ਗਵਰਨਰ ਸਾਹਿਬ ਨੂੰ ਵੀ ਬੇਨਤੀ ਕੀਤੀ ਹੈ ਕਿ ਬਈ ਇਸ ਵਾਰਡਬੰਦੀ ਨੂੰ ਰੋਕਿਆ ਜਾਏ ਔਰ ਪੁਰਾਣੀਆਂ ਵਾਰਡਬੰਦੀ ਦੇ ਹਿਸਾਬ ਨਾਲ ਹੀ ਚੋਣਾਂ ਹੋਣਗੀਆਂ, ਔਰ ਅਸੀਂ ਬਹੁਤ ਜਲਦੀ ਮਾਨਯੋਗ ਹਾਈ ਕੋਰਟ ਦਾ ਵੀ ਰੁਖ ਕਰਾਂਗੇ।
ਸਰ, ਜੇਕਰ ਅਸੀਂ ਗੱਲ ਕਰੀਏ, ਹੁਣੇ ਹੀ ਹੋ ਕੇ ਹਟੇ ਨੇ ਜ਼ਿਲ੍ਹਾ ਪ੍ਰੀਸ਼ਦ ਦੇ ਚੋਣਾਂ, ਤੇ ਉਹਦੇ ਵਿੱਚ ਜੇਕਰ ਆਪਣੇ ਇਸ ਹਲਕੇ ਨੰਗਲ ਦੀ ਗੱਲ ਕੀਤੀ ਤੇ ਪੂਰੇ ਕੈਂਡੀਡੇਟ ਵੀ ਖੜੇ ਕਰਨ 'ਚ ਭਾਜਪਾ ਸਮਰੱਥ ਰਹੀ ਹੈ, ਸਿਰਫ 8 ਕੈਂਡੀਡੇਟ ਦਿੱਤੇ ਨੇ। ਤੇ ਤੁਸੀਂ ਕਿਵੇਂ ਦੇਖਦੇ ਹੋ ਕਿ ਨਗਰ ਕੌਂਸਲ ਚੋਣਾਂ ਦੇ ਵਿੱਚ ਤੁਸੀਂ ਜਿੱਤ ਪ੍ਰਾਪਤ ਕਰ ਸਕਦੇ ਹੋ 19 ਵਾਰਡਾਂ 'ਚ ਔਰ ਕੌਂਸਲ ਬਣਾ ਸਕਦੇ
ਪਹਿਲਾਂ ਤਾਂ ਮੈਂ ਤੁਹਾਨੂੰ ਥੋੜਾ ਜਿਹਾ ਦਰੁਸਤ ਕਰ ਦਿਆਂ ਮਾਫੀ ਸਹਿਤ।
ਜੀ।
BJP ਨੇ ਚਾਰੋਂ ਜ਼ਿਲ੍ਹਾ ਪ੍ਰੀਸ਼ਦ ਦੀਆਂ ਸੀਟਾਂ ਲੜੀਆਂ ਔਰ ਬਹੁਤ ਅੱਛੀ ਵੋਟ ਪ੍ਰਾਪਤ ਕੀਤੀ ਹੈ। ਬਲਾਕ ਸੰਮਤੀ ਦੀਆਂ ਵੀ 16 ਕੈਂਡੀਡੇਟ ਉਤਾਰੇ ਸੀ, 8 ਨੇ ਨਹੀਂ, 8 ਅਨੰਦਪੁਰ ਸਾਹਿਬ ਚ ਵੀ ਆਏ ਨਾ ਜੀ, ਦੋ ਬਲਾਕ ਸੀ ਨਾ ਜੀ, ਅਨੰਦਪੁਰ ਸਾਹਿਬ ਅਲੱਗ ਬਲਾਕ ਸੀ, ਨੰਗਲ ਅਲੱਗ ਬਲਾਕ ਸੀ।
8 ਆਈ ਸੀ ਇੱਥੇ ਸਰ। ਜੀ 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 ਨੰਗਲ ਤੇ ਅਨੰਦਪੁਰ। ਜੀ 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 ਮੈਂ ਨੰਗਲ ਬਲਾਕ ਦੀ ਗੱਲ ਕਰ ਰਿਹਾ ਸੀ।
ਹਾਂ, ਨੰਗਲ ਬਲਾਕ ਤੁਸੀਂ ਗੱਲ ਕਰ ਰਹੇ ਹੋ।
ਜੀ
ਸੋ ਉਹ ਠੀਕ ਹੈ ਕਿ 3-4 ਸੀਟਾਂ ਤੇ ਅਸੀਂ ਉਮੀਦਵਾਰ ਨਹੀਂ ਉਤਾਰ ਸਕੇ, ਕੁਝ ਕਮੀ ਵੀ ਰਹਿ ਗਈ। ਔਰ ਦੂਜਾ, ਸਰਕਾਰ ਨੇ ਆਖਰੀ ਮੂਮੈਂਟ ਤੇ ਜਿਸ ਪ੍ਰਕਾਰ ਨਾਲ ਮਨਮਰਜ਼ੀ ਨਾਲ ਰਿਜ਼ਰਵੇਸ਼ਨ ਕੀਤੀ, ਜਨਰਲ ਕੈਟਾਗਰੀ ਵਾਲੇ ਹਲਕੇ ਵੀ ਲੇਡੀ ਰਿਜ਼ਰਵ ਕਰਤੇ, ਲੇਕਿਨ ਉਹਦੇ ਬਾਵਜੂਦ ਮੈਂ ਸਮਝਦਾ ਕਿ ਸਰਕਾਰ ਨੇ ਪੂਰਾ ਤੰਤਰ ਇਸਤੇਮਾਲ ਕੀਤਾ, ਉਹਦੇ ਬਾਵਜੂਦ BJP ਨੇ ਪਿੰਡਾਂ ਦੇ ਅੰਦਰ ਬਹੁਤ ਅੱਛੀ ਕੈਂਪੇਨ ਕੀਤੀ ਔਰ ਬਹੁਤ ਅੱਛੀਆਂ ਵੋਟਾਂ ਸਾਡੇ ਸਭ ਉਮੀਦਵਾਰਾਂ ਨੂੰ ਪਈਆਂ।
ਜੀ। ਜੀ।
ਔਰ ਅਸੀਂ ਤਗੜੇ ਹੋ ਕਰਕੇ ਹੁਣ ਮਿਊਨਿਸਪੈਲਿਟੀ ਦੀ ਵੀ ਤਿਆਰੀ ਕਰ ਰਹੇ ਹਾਂ ਔਰ ਲਗਾਤਾਰ ਭਾਰਤੀ ਜਨਤਾ ਪਾਰਟੀ ਦਾ ਗ੍ਰਾਫ ਜਿਹੜਾ ਵਧ ਰਿਹਾ।
ਸਰ, ਜੇਕਰ ਇਹ ਚੋਣਾਂ ਹੁੰਦੀਆਂ ਨਗਰ ਕੌਂਸਲ ਦੀਆਂ ਤੇ ਜੇਕਰ ਜ਼ਰੂਰਤ ਪੈਂਦੀ ਹੈ, ਕੀ ਭਾਜਪਾ ਆਪ ਦਾ ਸਮਰਥਨ ਕਰ ਸਕਦੀ ਹੈ?
ਨਾ, ਬਿਲਕੁਲ ਨਹੀਂ ਕਰ ਸਕਦੀ।
ਜੀ
ਦੇਖੋ, ਆਮ ਆਦਮੀ ਪਾਰਟੀ ਤੇ ਇੱਕ ਐਸੀ ਬਿਮਾਰੀ ਹੈ, ਮੈਂ ਸਮਝਦਾ ਵੀ ਮਹਾਮਾਰੀ ਹੈ, ਜਿਹਨੇ ਪੰਜਾਬ ਨੂੰ ਗ੍ਰਸਿਤ ਕੀਤਾ ਹੋਇਆ, ਔਰ ਇਸ ਮਹਾਮਾਰੀ ਤੋਂ ਪੰਜਾਬ ਨੂੰ ਮੁਕਤ ਕਰਨ ਲਈ ਹੀ BJP ਦੀ ਸਾਰੀ ਲੜਾਈ ਚੱਲ ਰਹੀ ਹੈ।
ਜੀ ਜੀ।
ਸੋ ਕਿਸੇ ਵੀ ਕੀਮਤ ਤੇ ਆਮ ਆਦਮੀ ਪਾਰਟੀ ਦਾ ਸਮਰਥਨ ਨਹੀਂ ਕੀਤਾ ਜਾ ਸਕਦਾ।
ਸਰ, ਪੰਜਾਬ ਦੇ ਮੌਜੂਦਾ ਹਾਲਾਤਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਸਭ ਦੇ ਸਾਹਮਣੇ ਆ ਜੀ। ਤੁਸੀਂ ਹੁਣੇ ਵੀਡੀਓ ਦੇਖ ਰਹੇ ਹੋ, ਅੱਜ ਸਵੇਰ ਦੀ ਚੱਲ ਰਹੀ ਹੈ। ਕੱਲ ਕਿਵੇਂ ਆਮ ਆਦਮੀ ਪਾਰਟੀ ਦੇ ਹੀ ਸਰਪੰਚ ਨੂੰ ਦੋ ਮੁੰਡੇ ਆਂਦੇ ਆ, ਬੜੇ ਆਰਾਮ ਨਾਲ ਆ ਕੇ ਉਹਨੂੰ ਗੋਲੀ ਮਾਰ ਕੇ ਪੂਰੇ ਵਿਆਹ ਚੱਲਦੇ ਚਲੇ ਜਾਂਦੇ ਆ। ਇਹ 10ਵੀਂ ਘਟਨਾ ਹੈ ਪਿਛਲੇ 10-15 ਦਿਨ ਚ ਮਰਡਰ ਦੀ, ਔਰ ਇਹ ਸਾਰੀਆਂ ਲਾਈਵ ਚੱਲ ਰਹੀਆਂ। ਚਾਹੇ ਉਹ ਰਾਣਾ ਬਲਾਚੌਰੀਆ ਦਾ ਮਰਡਰ ਹੋਏਗਾ, ਚਾਹੇ ਫਿਰੋਜ਼ਪੁਰ ਦੀ ਘਟਨਾ ਹੋਏਗੀ, ਚਾਹੇ ਜਲੰਧਰ ਲੁਧਿਆਣੇ ਦੀਆਂ ਘਟਨਾਵਾਂ ਹੋਣਗੀਆਂ। ਸੋ ਰੋਜ਼ ਜਿਹੜੇ ਕਤਲ ਹੋ ਰਹੇ ਨੇ, ਜਿਸ ਪ੍ਰਕਾਰ ਨਾਲ ਐਕਸਟੋਰਸ਼ਨਸ ਹੋ ਰਹੀਆਂ, ਸਮਝਦਾ ਕਿ ਪੰਜਾਬ ਜਿਹੜਾ ਹੈ ਗੈਂਗਸਟਰ ਲੈਂਡ ਬਣ ਚੁੱਕਾ।
ਸਰ, ਹਰ ਹਰ ਸਰਕਾਰ ਦੇ ਵਿੱਚ ਪ੍ਰਸ਼ਾਸਨਿਕ ਅਧਿਕਾਰੀ ਉਹੀ ਹੁੰਦੇ ਨੇ, ਤੇ ਕੀ ਕਾਰਨ ਹੈ ਕਿ ਇਹ ਠੱਲ ਨਹੀਂ, ਜਿਹੜਾ ਕ੍ਰਾਈਮ ਨੂੰ, ਵੱਧਦੇ ਗੈਂਗਸਟਰਾਂ ਨੂੰ ਠੱਲ ਨਹੀਂ ਪਾਈ ਜਾ ਰਹੀ? ਇਸ ਦੇ ਦੋਸ਼ੀ ਤੁਸੀਂ ਕਿਸ ਨੂੰ ਮੰਨਦੇ ਹੋ?
Will power, ਸਰਕਾਰ ਦੀ will power ਚਾਹੀਦੀ ਹੈ ਜੀ। ਉਹੀ ਉੱਤਰ ਪ੍ਰਦੇਸ਼ ਸੀ, ਉਹੀ ਉੱਤਰ ਪ੍ਰਦੇਸ਼ ਦੀ ਪੁਲਿਸ ਹੈ। 15 ਸਾਲ, 20 ਸਾਲ ਉੱਤਰ ਪ੍ਰਦੇਸ਼ ਜਿਹੜਾ ਉਹ ਕ੍ਰਾਈਮ ਦੀ ਕੈਪੀਟਲ ਸੀ। ਉੱਥੇ ਕਿਡਨੈਪਿੰਗ ਜਿਹੜਾ ਸੀਗਾ ਉਹ ਵਪਾਰ ਸੀ, ਬਿਜ਼ਨਸ ਸੀ। ਆ ਯੋਗੀ ਸਾਹਿਬ ਆਏ ਆ, 8-9 ਸਾਲਾਂ 'ਚ ਦੇਖੋ ਯੂਪੀ ਕਿੱਥੇ ਦਾ ਕਿੱਥੇ ਪਹੁੰਚ ਗਿਆ। ਅੱਜ ਯੂਪੀ 'ਚ ਕੋਈ ਗੁੰਡਾ, ਕੋਈ ਬਦਮਾਸ਼, ਕੋਈ ਗੈਂਗਸਟਰ ਕੁਸਕਦਾ ਨਹੀਂ ਹੈ। ਠੀਕ ਹੈ ਨਾ? ਇਹ ਸਰਕਾਰ ਦੀ will power ਚਾਹੀਦੀ ਹੁੰਦੀ ਹੈ, ਨੇਤਾ ਦੀ will power ਚਾਹੀਦੀ ਹੁੰਦੀ ਹੈ। ਪੋਲੀਟੀਕਲ will ਨਹੀਂ ਹੈਗੀ ਪੰਜਾਬ।
ਕਿਉਂ ਸਰ ਬਾਕੀ ਪਾਰਟੀਆਂ ਇਸ ਮੁੱਦੇ ਨੂੰ ਲੈ ਕੇ ਇਕੱਠਾ ਨਹੀਂ ਹੁੰਦੀਆਂ?
ਦੇਖੋ, ਸਾਰੀਆਂ ਪਾਰਟੀਆਂ ਬਾਰ-ਬਾਰ ਇਹ ਗੱਲ ਕਹਿ ਰਹੀਆਂ, ਅਸੀਂ ਵੀ ਬਾਰ-ਬਾਰ ਕਹਿ ਰਹੇ ਹਾਂ, ਬਾਕੀ ਆਪੋਜੀਸ਼ਨ ਪਾਰਟੀਆਂ ਵੀ ਕਹਿ ਰਹੀਆਂ ਕਿ ਭਾਈ ਥੋੜਾ ਧਿਆਨ ਪੰਜਾਬ ਵੱਲ ਦਿਓ। ਪ੍ਰੋਬਲਮ ਕੀ ਹੈ ਇਸ ਸਰਕਾਰ ਦੀ ਕਿ ਸਵਾਏ ਟਿਚਕਰਬਾਜ਼ੀ ਤੋਂ, ਸਵਾਏ ਕੇਜਰੀਵਾਲ ਦੀ ਪੁਸ਼ਤ ਪਨਾਹੀ ਤੋਂ ਔਰ ਸਵਾਏ ਇਸ਼ਤਿਹਾਰਬਾਜ਼ੀ ਤੋਂ ਉਹਨੂੰ ਚੌਥਾ ਕੰਮ ਹੀ ਕੋਈ ਨਹੀਂ ਆਉਂਦਾ। ਤਿੰਨ ਹੀ ਕੰਮ ਹੁੰਦੇ ਸਾਡੇ ਮੁੱਖ ਮੰਤਰੀ ਨੂੰ: ਕੇਜਰੀਵਾਲ ਦੀ ਪੁਸ਼ਤ ਪਨਾਹੀ ਕਰ ਲਓ, ਵਧੀਆ ਵਧੀਆ ਪੱਗਾਂ ਬੰਨ੍ਹ ਕੇ, ਜੈਕਟਾਂ ਪਾ ਕੇ, ਫੋਟੋਆਂ ਖਿਚਾ ਕੇ ਇਸ਼ਤਿਹਾਰ ਦੇ ਲਓ ਤੇ 2-4 ਦਿਨ ਬਾਅਦ ਟਿਚਕਰਬਾਜ਼ੀ ਕਰ ਦਿਓ ਆਪਣੇ ਭਾਸ਼ਣਾਂ 'ਚ, ਬਾਦਲਾਂ ਦੇ ਖਿਲਾਫ ਕਰ ਦਿਓ, ਕੈਪਟਨ ਦੇ ਖਿਲਾਫ ਕਰ ਦਿਓ, ਬਾਜਵੇ ਦੇ ਖਿਲਾਫ ਕਰ ਦਿਓ। ਉਹ ਭਾਈ, ਟਿਚਕਰਬਾਜ਼ੀ ਵਾਸਤੇ ਥੋੜਾ ਸੀਐਮ ਬਣੇ ਹੋ ਤੁਸੀਂ। ਤੁਹਾਨੂੰ ਲੋਕਾਂ ਨੇ ਸੀਐਮ ਬਣਾਇਆ ਸੀ ਪੰਜਾਬ ਦਾ ਭਲਾ ਕਰਨ ਲਈ, ਉਹ ਤੁਸੀਂ ਕਰ ਨਹੀਂ ਰਹੇ ਹੋ। ਇਸ ਕਰਕੇ ਇਹ ਇਹਨਾਂ ਦੀ ਪੋਲ ਖੁੱਲ ਚੁੱਕੀ ਹੈ। ਕਾਠ ਦੀ ਹਾਂਡੀ ਇੱਕ ਵਾਰ ਚੜ੍ਹਨੀ ਸੀ, ਚੜ੍ਹ ਗਈ। ਇਲੈਕਸ਼ਨ ਆ ਲੈਣ ਦਿਓ, ਲੋਕ ਸਬਕ ਸਿਖਾਣ।
ਲਾਸਟ ਸਵਾਲ ਹੈ, ਜਿਹੜਾ ਵੀ ਪੱਤਰਕਾਰ ਸਰ ਕਿਸੇ ਵੀ ਲੀਡਰ ਨੂੰ ਸਵਾਲ ਕਰਦਾ ਹੈ, ਉਹਦੇ ਤੇ ਪਰਚੇ ਠੋਕ ਦਿੱਤੇ ਜਾਂਦੇ ਨੇ। ਹਾਲ ਹੀ ਦੇ ਵਿੱਚ ਬਠਿੰਡੇ ਦੇ ਪੱਤਰਕਾਰਾਂ ਦੇ ਉੱਤੇ ਪਰਚੇ ਕੀਤੇ ਗਏ ਨੇ। ਕੀ ਦੇਖਦੇ ਹੋ ਕਿ ਲੋਕਤੰਤਰ ਦੇ ਚੌਥੇ ਥੰਮ੍ਹ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਦੇਖੋ, ਲੋਕਤੰਤਰ 'ਚ ਇਹਨਾਂ ਦੀ ਕੋਈ ਆਸਥਾ ਹੀ ਨਹੀਂ ਹੈਗੀ। ਇਹ ਬਾਬਾ ਸਾਹਿਬ ਦੀ ਫੋਟੋ ਜ਼ਰੂਰ ਲਾਉਂਦੇ ਆ, ਬਾਬਾ ਸਾਹਿਬ ਦੀ ਗੱਲ ਵੀ ਜ਼ਰੂਰ ਕਰਦੇ ਆ, ਭਗਤ ਸਿੰਘ ਦੀ ਫੋਟੋ ਲਾਉਂਦੇ ਆ, ਪਰ ਇਹਨਾਂ 'ਚ ਆਤਮਾ ਅੰਗਰੇਜ਼ਾਂ ਵਾਲੀ ਹੈ, ਜਨਰਲ ਡਾਇਰ ਵਾਲੀ। ਇਹ ਵਿਰੋਧ ਦਾ ਕੋਈ ਸੁਰ, ਕੋਈ ਆਵਾਜ਼ ਬਰਦਾਸ਼ਤ ਨਹੀਂ ਕਰ ਸਕਦੇ। ਇਹ ਕੇਜਰੀਵਾਲ ਦੀ ਤੋਂ ਹੀ ਚੱਲ ਰਿਹਾ ਸਾਰਾ ਕੁਝ। ਕੇਜਰੀਵਾਲ ਨੇ ਪਾਰਟੀ ਦੇ ਅੰਦਰ ਜਿੰਨੀਆਂ ਆਵਾਜ਼ਾਂ ਉੱਠੀਆਂ, ਪ੍ਰਸ਼ਾਂਤ ਭੂਸ਼ਣ ਨਾਲ ਕੀ ਕੀਤਾ, ਕੁਮਾਰ ਵਿਸ਼ਵਾਸ ਨਾਲ ਕੀ ਕੀਤਾ, ਸ਼ਾਜ਼ੀਆ ਇਲਮੀ ਨਾਲ ਕੀ ਕੀਤਾ, ਆਸ਼ੂਤੋਸ਼ ਨਾਲ ਕੀ ਕੀਤਾ, ਜਿੰਨੇ ਫਾਊਂਡਰ ਸਭ ਕੱਢਤੇ ਬਾਹਰ। ਉਹੀ ਗੱਲ ਭਗਵੰਤ ਮਾਨ ਕਰ ਰਿਹਾ। ਕੋਈ ਆਵਾਜ਼ ਉਠਾ ਲਿਓ ਤੇ ਪਰਚਾ ਦੇ ਦਿਓ। ਕਰਕੇ ਪੰਜਾਬ ਇਦਾਂ ਨਹੀਂ ਚੱਲ ਸਕਦਾ, ਲੋਕਤੰਤਰ ਇਦਾਂ ਨਹੀਂ ਚੱਲ ਸਕਦਾ, ਲੋਕ ਜਵਾਬ ਦੇਣ।
ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ, ਪੰਜਾਬ ਦੇ ਅੰਦਰ ਜੇਕਰ ਨਗਰ ਕੌਂਸਲ ਚੋਣਾਂ ਹੁੰਦੀਆਂ ਹੈ ਤੇ ਉਹਦੇ ਵਿੱਚ ਭਾਜਪਾ ਵੱਡੇ ਪੱਧਰ ਤੇ ਜਿੱਥੇ ਆਪਣੇ ਇਲੈਕਸ਼ਨ ਲੜੇਗੀ, ਉੱਥੇ ਹੀ ਵਾਰਡਬੰਦੀ ਨੂੰ ਲੈ ਕੇ ਸਖਤ ਇਤਰਾਜ਼ ਜ਼ਾਹਰ ਕੀਤਾ ਔਰ ਕਿਸੇ ਵੀ ਸੂਰਤ 'ਚ ਆਮ ਆਦਮੀ ਪਾਰਟੀ ਦਾ ਸਾਥ ਦੇਣ ਤੋਂ ਮੁਨਕਰ ਹੋਣ ਦੀ ਗੱਲ ਪੰਜਾਬ ਭਾਜਪਾ ਦੇ ਉਪ ਪ੍ਰਧਾਨ Subhash Sharma ਨੇ ਕੀਤੀ ਹੈ। ਕੈਮਰਾਮੈਨ ਮਨੋਜ ਕੁਮਾਰ ਦੇ ਨਾਲ ਸੁਪਿੰਦਰ ਜੱਜੀ, Dainik Savera ਟੀਵੀ, ਨੰਗਲ ਡੈਮ। Dainik Savera ਦੇਖਦੇ ਤਮਾਮ ਦਰਸ਼ਕਾਂ ਦਾ ਮੈਂ ਸੁਪਿੰਦਰ ਜੱਜੀ ਸਵਾਗਤ ਕਰਦਾ ਹਾਂ। ਪੰਜਾਬ ਦੇ ਵਿੱਚ ਨਗਰ ਕੌਂਸਲ ਚੋਣਾਂ ਹੋਣ ਜਾ ਰਹੀਆਂ ਨੇ, ਜਿਸ ਨੂੰ ਲੈ ਕੇ ਭਾਜਪਾ ਵੱਲੋਂ ਵਾਰਡਬੰਦੀ ਨੂੰ ਲੈ ਕੇ ਇਤਰਾਜ਼ ਕੀਤੇ ਗਏ ਨੇ। ਇਸ ਮੁੱਦੇ ਤੇ ਗੱਲਬਾਤ ਕਰਨ ਲਈ ਪੰਜਾਬ ਭਾਜਪਾ ਦੇ ਉਪ ਪ੍ਰਧਾਨ Subhash Sharma ਜੀ ਸਾਡੇ ਨਾਲ ਨੇ, ਗੱਲਬਾਤ ਕਰ ਲਾਂਗੇ। ਸਤਿ ਸ਼੍ਰੀ ਅਕਾਲ ਸਰ।
ਕੀ ਹਾਲ ਹੈ ਭਾਜੀ, ਠੀਕ ਹੋ ਜੀ?
ਠੀਕ ਜੀ। ਸਰ, ਕਿਵੇਂ ਦੇਖਦੇ ਹੋ ਕਿ ਜਿਹੜੀ ਵਾਰਡਬੰਦੀ ਕੀਤੀ ਗਈ ਹੈ, ਉਸ ਤੋਂ ਭਾਜਪਾ ਨੇ ਤਿੱਖਾ ਆਪਣਾ ਪ੍ਰਤੀਕਰਮ ਵਿਅਕਤ ਕੀਤਾ, ਕੀ ਕਹਿਣਾ ਚਾਹੁੰਦੇ ਸੀ?
ਦੇਖੋ, ਸਰਕਾਰ ਨੇ ਆਪਣੀ ਮਨਮਰਜ਼ੀ ਦੇ ਨਾਲ ਬਿਨਾਂ ਕਿਸੇ ਜ਼ਰੂਰਤ ਤੋਂ ਜੋ ਤੋੜ-ਫੋੜ ਵਾਰਡਾਂ 'ਚ ਕੀਤੀ ਹੈ, ਪੂਰੇ ਸ਼ਹਿਰ ਦਾ ਸਤਿਆਨਾਸ਼ ਕਰ।
ਜੀ।
ਹਲੇ 5 ਸਾਲ ਪਹਿਲਾਂ ਤਾਂ ਵਾਰਡਬੰਦੀ ਹੋਈ ਸੀ। ਨੰਗਲ ਦੀ ਮਿਊਨਿਸਪੈਲਿਟੀ ਨੂੰ ਦੱਸੋ, ਕੋਈ ਨਵਾਂ ਏਰੀਆ ਐਡ ਨਹੀਂ ਹੋਇਆ, ਕੋਈ ਪੋਪੂਲੇਸ਼ਨ ਨਹੀਂ ਵਧੀ ਸ਼ਹਿਰ ਦੀ ਬਹੁਤ, ਕੋਈ ਵੋਟਾਂ 'ਚ ਬਹੁਤ ਫਰਕ ਨਹੀਂ ਪਿਆ। ਉਹਦੇ ਬਾਵਜੂਦ ਬਿਨਾਂ ਕਿਸੇ ਗੱਲਬਾਤ ਤੋਂ ਵਾਰਡਬੰਦੀ ਕਰਤੀ। ਔਰ ਵਾਰਡਾਂ ਕੀ ਬਣਾਈਆਂ, ਇੱਕ ਗਲੀ ਇੱਥੇ ਹੈ, ਦੂਜਾ ਹਿੱਸਾ 5 ਕਿਲੋਮੀਟਰ ਦੂਰ ਹੈ। ਸੋ ਲੋਕਾਂ ਨੂੰ ਪਰੇਸ਼ਾਨ ਕਰਨ ਵਾਲੀ ਗੱਲ ਹੈ, ਸਿਰਫ ਆਪਣੇ ਚਹੇਤਿਆਂ ਨੂੰ ਫਾਇਦਾ ਪਹੁੰਚਾਉਣ ਲਈ। ਸਰਕਾਰ ਨੂੰ ਪਤਾ ਕਿ ਜਿੱਤਣ ਦੇ ਪਏ ਨਹੀਂ, ਕੰਮ ਕੀਤਾ ਕੋਈ ਨਹੀਂ ਪਿਛਲੇ 4 ਸਾਲ 'ਚ। ਸੋ ਇਹ ਜਿਹੜੀ ਮਨਮਰਜ਼ੀ ਦੇ ਤਰੀਕੇ ਨਾਲ ਵਾਰਡਬੰਦੀ ਹੋਈ ਹੈ, ਇਹਦੀ ਭਾਰਤੀ ਜਨਤਾ ਪਾਰਟੀ ਸਖਤ ਮੁਖਾਲਫਤ ਕਰਦੀ ਹੈ। ਅਸੀਂ ਗਵਰਨਰ ਸਾਹਿਬ ਨੂੰ ਵੀ ਮਿਲੇ ਹਾਂ, ਅਸੀਂ ਗਵਰਨਰ ਸਾਹਿਬ ਨੂੰ ਵੀ ਬੇਨਤੀ ਕੀਤੀ ਹੈ ਕਿ ਬਈ ਇਸ ਵਾਰਡਬੰਦੀ ਨੂੰ ਰੋਕਿਆ ਜਾਏ ਔਰ ਪੁਰਾਣੀਆਂ ਵਾਰਡਬੰਦੀ ਦੇ ਹਿਸਾਬ ਨਾਲ ਹੀ ਚੋਣਾਂ ਹੋਣਗੀਆਂ, ਔਰ ਅਸੀਂ ਬਹੁਤ ਜਲਦੀ ਮਾਨਯੋਗ ਹਾਈ ਕੋਰਟ ਦਾ ਵੀ ਰੁਖ ਕਰਾਂਗੇ।
ਸਰ, ਜੇਕਰ ਅਸੀਂ ਗੱਲ ਕਰੀਏ, ਹੁਣੇ ਹੀ ਹੋ ਕੇ ਹਟੇ ਨੇ ਜ਼ਿਲ੍ਹਾ ਪ੍ਰੀਸ਼ਦ ਦੇ ਚੋਣਾਂ, ਤੇ ਉਹਦੇ ਵਿੱਚ ਜੇਕਰ ਆਪਣੇ ਇਸ ਹਲਕੇ ਨੰਗਲ ਦੀ ਗੱਲ ਕੀਤੀ ਤੇ ਪੂਰੇ ਕੈਂਡੀਡੇਟ ਵੀ ਖੜੇ ਕਰਨ 'ਚ ਭਾਜਪਾ ਸਮਰੱਥ ਰਹੀ ਹੈ, ਸਿਰਫ 8 ਕੈਂਡੀਡੇਟ ਦਿੱਤੇ ਨੇ। ਤੇ ਤੁਸੀਂ ਕਿਵੇਂ ਦੇਖਦੇ ਹੋ ਕਿ ਨਗਰ ਕੌਂਸਲ ਚੋਣਾਂ ਦੇ ਵਿੱਚ ਤੁਸੀਂ ਜਿੱਤ ਪ੍ਰਾਪਤ ਕਰ ਸਕਦੇ ਹੋ 19 ਵਾਰਡਾਂ 'ਚ ਔਰ ਕੌਂਸਲ ਬਣਾ ਸਕਦੇ
ਪਹਿਲਾਂ ਤਾਂ ਮੈਂ ਤੁਹਾਨੂੰ ਥੋੜਾ ਜਿਹਾ ਦਰੁਸਤ ਕਰ ਦਿਆਂ ਮਾਫੀ ਸਹਿਤ।
ਜੀ।
BJP ਨੇ ਚਾਰੋਂ ਜ਼ਿਲ੍ਹਾ ਪ੍ਰੀਸ਼ਦ ਦੀਆਂ ਸੀਟਾਂ ਲੜੀਆਂ ਔਰ ਬਹੁਤ ਅੱਛੀ ਵੋਟ ਪ੍ਰਾਪਤ ਕੀਤੀ ਹੈ।
ਜੀ।
ਬਲਾਕ ਸੰਮਤੀ ਦੀਆਂ ਵੀ 16 ਕੈਂਡੀਡੇਟ ਉਤਾਰੇ ਸੀ, 8 ਨੇ ਨਹੀਂ, 8 ਅਨੰਦਪੁਰ ਸਾਹਿਬ ਚ ਵੀ ਆਏ ਨਾ ਜੀ, ਦੋ ਬਲਾਕ ਸੀ ਨਾ ਜੀ, ਅਨੰਦਪੁਰ ਸਾਹਿਬ ਅਲੱਗ ਬਲਾਕ ਸੀ, ਨੰਗਲ ਅਲੱਗ ਬਲਾਕ ਸੀ।
8 ਆਈ ਸੀ ਇੱਥੇ ਸਰ। ਜੀ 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 ਨੰਗਲ ਤੇ ਅਨੰਦਪੁਰ ਜੀ। ਜੀ ਜੀ, ਮੈਂ ਨੰਗਲ ਬਲਾਕ ਦੀ ਗੱਲ ਕਰ ਰਿਹਾ ਸੀ।
ਹਾਂ, ਨੰਗਲ ਬਲਾਕ ਤੁਸੀਂ ਗੱਲ ਕਰ ਰਹੇ ਹੋ।
ਜੀ
ਸੋ ਉਹ ਠੀਕ ਹੈ ਕਿ 3-4 ਸੀਟਾਂ ਤੇ ਅਸੀਂ ਉਮੀਦਵਾਰ ਨਹੀਂ ਉਤਾਰ ਸਕੇ, ਕੁਝ ਕਮੀ ਵੀ ਰਹਿ ਗਈ। ਔਰ ਦੂਜਾ, ਸਰਕਾਰ ਨੇ ਆਖਰੀ ਮੂਮੈਂਟ ਤੇ ਜਿਸ ਪ੍ਰਕਾਰ ਨਾਲ ਮਨਮਰਜ਼ੀ ਨਾਲ ਰਿਜ਼ਰਵੇਸ਼ਨ ਕੀਤੀ, ਜਨਰਲ ਕੈਟਾਗਰੀ ਵਾਲੇ ਹਲਕੇ ਵੀ ਲੇਡੀ ਰਿਜ਼ਰਵ ਕਰਤੇ, ਲੇਕਿਨ ਉਹਦੇ ਬਾਵਜੂਦ ਮੈਂ ਸਮਝਦਾ ਕਿ ਸਰਕਾਰ ਨੇ ਪੂਰਾ ਤੰਤਰ ਇਸਤੇਮਾਲ ਕੀਤਾ, ਉਹਦੇ ਬਾਵਜੂਦ BJP ਨੇ ਪਿੰਡਾਂ ਦੇ ਅੰਦਰ ਬਹੁਤ ਅੱਛੀ ਕੈਂਪੇਨ ਕੀਤੀ ਔਰ ਬਹੁਤ ਅੱਛੀਆਂ ਵੋਟਾਂ ਸਾਡੇ ਸਭ ਉਮੀਦਵਾਰਾਂ ਨੂੰ ਪਈਆਂ।
ਜੀ। ਜੀ।
ਔਰ ਅਸੀਂ ਤਗੜੇ ਹੋ ਕਰਕੇ ਹੁਣ ਮਿਊਨਿਸਪੈਲਿਟੀ ਦੀ ਵੀ ਤਿਆਰੀ ਕਰ ਰਹੇ ਹਾਂ ਔਰ ਲਗਾਤਾਰ ਭਾਰਤੀ ਜਨਤਾ ਪਾਰਟੀ ਦਾ ਗ੍ਰਾਫ ਜਿਹੜਾ ਵਧ ਰਿਹਾ।
ਸਰ, ਜੇਕਰ ਇਹ ਚੋਣਾਂ ਹੁੰਦੀਆਂ ਨਗਰ ਕੌਂਸਲ ਦੀਆਂ ਤੇ ਜੇਕਰ ਜ਼ਰੂਰਤ ਪੈਂਦੀ ਹੈ, ਕੀ ਭਾਜਪਾ ਆਪ ਦਾ ਸਮਰਥਨ ਕਰ ਸਕਦੀ ਹੈ?
ਨਾ, ਬਿਲਕੁਲ ਨਹੀਂ ਕਰ ਸਕਦੀ।
ਜੀ
ਦੇਖੋ, ਆਮ ਆਦਮੀ ਪਾਰਟੀ ਤੇ ਇੱਕ ਐਸੀ ਬਿਮਾਰੀ ਹੈ, ਮੈਂ ਸਮਝਦਾ ਵੀ ਮਹਾਮਾਰੀ ਹੈ, ਜਿਹਨੇ ਪੰਜਾਬ ਨੂੰ ਗ੍ਰਸਿਤ ਕੀਤਾ ਹੋਇਆ, ਔਰ ਇਸ ਮਹਾਮਾਰੀ ਤੋਂ ਪੰਜਾਬ ਨੂੰ ਮੁਕਤ ਕਰਨ ਲਈ ਹੀ BJP ਦੀ ਸਾਰੀ ਲੜਾਈ ਚੱਲ ਰਹੀ ਹੈ।
ਜੀ ਜੀ।
ਸੋ ਕਿਸੇ ਵੀ ਕੀਮਤ ਤੇ ਆਮ ਆਦਮੀ ਪਾਰਟੀ ਦਾ ਸਮਰਥਨ ਨਹੀਂ ਕੀਤਾ ਜਾ ਸਕਦਾ।
ਸਰ, ਪੰਜਾਬ ਦੇ ਮੌਜੂਦਾ ਹਾਲਾਤਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਸਭ ਦੇ ਸਾਹਮਣੇ ਆ ਜੀ। ਤੁਸੀਂ ਹੁਣੇ ਵੀਡੀਓ ਦੇਖ ਰਹੇ ਹੋ, ਅੱਜ ਸਵੇਰ ਦੀ ਚੱਲ ਰਹੀ ਹੈ। ਕੱਲ ਕਿਵੇਂ ਆਮ ਆਦਮੀ ਪਾਰਟੀ ਦੇ ਹੀ ਸਰਪੰਚ ਨੂੰ ਦੋ ਮੁੰਡੇ ਆਂਦੇ ਆ, ਬੜੇ ਆਰਾਮ ਨਾਲ ਆ ਕੇ ਉਹਨੂੰ ਗੋਲੀ ਮਾਰ ਕੇ ਪੂਰੇ ਵਿਆਹ ਚੱਲਦੇ ਚਲੇ ਜਾਂਦੇ ਆ। ਇਹ 10ਵੀਂ ਘਟਨਾ ਹੈ ਪਿਛਲੇ 10-15 ਦਿਨ ਚ ਮਰਡਰ ਦੀ, ਔਰ ਇਹ ਸਾਰੀਆਂ ਲਾਈਵ ਚੱਲ ਰਹੀਆਂ। ਚਾਹੇ ਉਹ ਰਾਣਾ ਬਲਾਚੌਰੀਆ ਦਾ ਮਰਡਰ ਹੋਏਗਾ, ਚਾਹੇ ਫਿਰੋਜ਼ਪੁਰ ਦੀ ਘਟਨਾ ਹੋਏਗੀ, ਚਾਹੇ ਜਲੰਧਰ ਲੁਧਿਆਣੇ ਦੀਆਂ ਘਟਨਾਵਾਂ ਹੋਣਗੀਆਂ। ਸੋ ਰੋਜ਼ ਜਿਹੜੇ ਕਤਲ ਹੋ ਰਹੇ ਨੇ, ਜਿਸ ਪ੍ਰਕਾਰ ਨਾਲ ਐਕਸਟੋਰਸ਼ਨਸ ਹੋ ਰਹੀਆਂ, ਸਮਝਦਾ ਕਿ ਪੰਜਾਬ ਜਿਹੜਾ ਹੈ ਗੈਂਗਸਟਰ ਲੈਂਡ ਬਣ ਚੁੱਕਾ।
ਸਰ, ਹਰ ਹਰ ਸਰਕਾਰ ਦੇ ਵਿੱਚ ਪ੍ਰਸ਼ਾਸਨਿਕ ਅਧਿਕਾਰੀ ਉਹੀ ਹੁੰਦੇ ਨੇ, ਤੇ ਕੀ ਕਾਰਨ ਹੈ ਕਿ ਇਹ ਠੱਲ ਨਹੀਂ, ਜਿਹੜਾ ਕ੍ਰਾਈਮ ਨੂੰ, ਵੱਧਦੇ ਗੈਂਗਸਟਰਾਂ ਨੂੰ ਠੱਲ ਨਹੀਂ ਪਾਈ ਜਾ ਰਹੀ? ਇਸ ਦੇ ਦੋਸ਼ੀ ਤੁਸੀਂ ਕਿਸ ਨੂੰ ਮੰਨਦੇ ਹੋ?
Will power, ਸਰਕਾਰ ਦੀ will power ਚਾਹੀਦੀ ਹੈ ਜੀ। ਉਹੀ ਉੱਤਰ ਪ੍ਰਦੇਸ਼ ਸੀ, ਉਹੀ ਉੱਤਰ ਪ੍ਰਦੇਸ਼ ਦੀ ਪੁਲਿਸ ਹੈ। 15 ਸਾਲ, 20 ਸਾਲ ਉੱਤਰ ਪ੍ਰਦੇਸ਼ ਜਿਹੜਾ ਉਹ ਕ੍ਰਾਈਮ ਦੀ ਕੈਪੀਟਲ ਸੀ। ਉੱਥੇ ਕਿਡਨੈਪਿੰਗ ਜਿਹੜਾ ਸੀਗਾ ਉਹ ਵਪਾਰ ਸੀ, ਬਿਜ਼ਨਸ ਸੀ। ਆ ਯੋਗੀ ਸਾਹਿਬ ਆਏ ਆ, 8-9 ਸਾਲਾਂ 'ਚ ਦੇਖੋ ਯੂਪੀ ਕਿੱਥੇ ਦਾ ਕਿੱਥੇ ਪਹੁੰਚ ਗਿਆ। ਅੱਜ ਯੂਪੀ 'ਚ ਕੋਈ ਗੁੰਡਾ, ਕੋਈ ਬਦਮਾਸ਼, ਕੋਈ ਗੈਂਗਸਟਰ ਕੁਸਕਦਾ ਨਹੀਂ ਹੈ। ਠੀਕ ਹੈ ਨਾ? ਇਹ ਸਰਕਾਰ ਦੀ will power ਚਾਹੀਦੀ ਹੁੰਦੀ ਹੈ, ਨੇਤਾ ਦੀ will power ਚਾਹੀਦੀ ਹੁੰਦੀ ਹੈ। ਪੋਲੀਟੀਕਲ will ਨਹੀਂ ਹੈਗੀ ਪੰਜਾਬ।
ਕਿਉਂ ਸਰ ਬਾਕੀ ਪਾਰਟੀਆਂ ਇਸ ਮੁੱਦੇ ਨੂੰ ਲੈ ਕੇ ਇਕੱਠਾ ਨਹੀਂ ਹੁੰਦੀਆਂ?
ਦੇਖੋ, ਸਾਰੀਆਂ ਪਾਰਟੀਆਂ ਬਾਰ-ਬਾਰ ਇਹ ਗੱਲ ਕਹਿ ਰਹੀਆਂ, ਅਸੀਂ ਵੀ ਬਾਰ-ਬਾਰ ਕਹਿ ਰਹੇ ਹਾਂ, ਬਾਕੀ ਆਪੋਜੀਸ਼ਨ ਪਾਰਟੀਆਂ ਵੀ ਕਹਿ ਰਹੀਆਂ ਕਿ ਭਾਈ ਥੋੜਾ ਧਿਆਨ ਪੰਜਾਬ ਵੱਲ ਦਿਓ। ਪ੍ਰੋਬਲਮ ਕੀ ਹੈ ਇਸ ਸਰਕਾਰ ਦੀ ਕਿ ਸਵਾਏ ਟਿਚਕਰਬਾਜ਼ੀ ਤੋਂ, ਸਵਾਏ ਕੇਜਰੀਵਾਲ ਦੀ ਪੁਸ਼ਤ ਪਨਾਹੀ ਤੋਂ ਔਰ ਸਵਾਏ ਇਸ਼ਤਿਹਾਰਬਾਜ਼ੀ ਤੋਂ ਉਹਨੂੰ ਚੌਥਾ ਕੰਮ ਹੀ ਕੋਈ ਨਹੀਂ ਆਉਂਦਾ। ਤਿੰਨ ਹੀ ਕੰਮ ਹੁੰਦੇ ਸਾਡੇ ਮੁੱਖ ਮੰਤਰੀ ਨੂੰ: ਕੇਜਰੀਵਾਲ ਦੀ ਪੁਸ਼ਤ ਪਨਾਹੀ ਕਰ ਲਓ, ਵਧੀਆ ਵਧੀਆ ਪੱਗਾਂ ਬੰਨ੍ਹ ਕੇ, ਜੈਕਟਾਂ ਪਾ ਕੇ, ਫੋਟੋਆਂ ਖਿਚਾ ਕੇ ਇਸ਼ਤਿਹਾਰ ਦੇ ਲਓ ਤੇ 2-4 ਦਿਨ ਬਾਅਦ ਟਿਚਕਰਬਾਜ਼ੀ ਕਰ ਦਿਓ ਆਪਣੇ ਭਾਸ਼ਣਾਂ 'ਚ, ਬਾਦਲਾਂ ਦੇ ਖਿਲਾਫ ਕਰ ਦਿਓ, ਕੈਪਟਨ ਦੇ ਖਿਲਾਫ ਕਰ ਦਿਓ, ਬਾਜਵੇ ਦੇ ਖਿਲਾਫ ਕਰ ਦਿਓ। ਉਹ ਭਾਈ, ਟਿਚਕਰਬਾਜ਼ੀ ਵਾਸਤੇ ਥੋੜਾ ਸੀਐਮ ਬਣੇ ਹੋ ਤੁਸੀਂ। ਤੁਹਾਨੂੰ ਲੋਕਾਂ ਨੇ ਸੀਐਮ ਬਣਾਇਆ ਸੀ ਪੰਜਾਬ ਦਾ ਭਲਾ ਕਰਨ ਲਈ, ਉਹ ਤੁਸੀਂ ਕਰ ਨਹੀਂ ਰਹੇ ਹੋ। ਇਸ ਕਰਕੇ ਇਹ ਇਹਨਾਂ ਦੀ ਪੋਲ ਖੁੱਲ ਚੁੱਕੀ ਹੈ। ਕਾਠ ਦੀ ਹਾਂਡੀ ਇੱਕ ਵਾਰ ਚੜ੍ਹਨੀ ਸੀ, ਚੜ੍ਹ ਗਈ। ਇਲੈਕਸ਼ਨ ਆ ਲੈਣ ਦਿਓ, ਲੋਕ ਸਬਕ ਸਿਖਾਣ।
ਲਾਸਟ ਸਵਾਲ ਹੈ, ਜਿਹੜਾ ਵੀ ਪੱਤਰਕਾਰ ਸਰ ਕਿਸੇ ਵੀ ਲੀਡਰ ਨੂੰ ਸਵਾਲ ਕਰਦਾ ਹੈ, ਉਹਦੇ ਤੇ ਪਰਚੇ ਠੋਕ ਦਿੱਤੇ ਜਾਂਦੇ ਨੇ। ਹਾਲ ਹੀ ਦੇ ਵਿੱਚ ਬਠਿੰਡੇ ਦੇ ਪੱਤਰਕਾਰਾਂ ਦੇ ਉੱਤੇ ਪਰਚੇ ਕੀਤੇ ਗਏ ਨੇ। ਕੀ ਦੇਖਦੇ ਹੋ ਕਿ ਲੋਕਤੰਤਰ ਦੇ ਚੌਥੇ ਥੰਮ੍ਹ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਦੇਖੋ, ਲੋਕਤੰਤਰ 'ਚ ਇਹਨਾਂ ਦੀ ਕੋਈ ਆਸਥਾ ਹੀ ਨਹੀਂ ਹੈਗੀ। ਇਹ ਬਾਬਾ ਸਾਹਿਬ ਦੀ ਫੋਟੋ ਜ਼ਰੂਰ ਲਾਉਂਦੇ ਆ, ਬਾਬਾ ਸਾਹਿਬ ਦੀ ਗੱਲ ਵੀ ਜ਼ਰੂਰ ਕਰਦੇ ਆ, ਭਗਤ ਸਿੰਘ ਦੀ ਫੋਟੋ ਲਾਉਂਦੇ ਆ, ਪਰ ਇਹਨਾਂ 'ਚ ਆਤਮਾ ਅੰਗਰੇਜ਼ਾਂ ਵਾਲੀ ਹੈ, ਜਨਰਲ ਡਾਇਰ ਵਾਲੀ। ਇਹ ਵਿਰੋਧ ਦਾ ਕੋਈ ਸੁਰ, ਕੋਈ ਆਵਾਜ਼ ਬਰਦਾਸ਼ਤ ਨਹੀਂ ਕਰ ਸਕਦੇ। ਇਹ ਕੇਜਰੀਵਾਲ ਦੀ ਤੋਂ ਹੀ ਚੱਲ ਰਿਹਾ ਸਾਰਾ ਕੁਝ। ਕੇਜਰੀਵਾਲ ਨੇ ਪਾਰਟੀ ਦੇ ਅੰਦਰ ਜਿੰਨੀਆਂ ਆਵਾਜ਼ਾਂ ਉੱਠੀਆਂ, ਪ੍ਰਸ਼ਾਂਤ ਭੂਸ਼ਣ ਨਾਲ ਕੀ ਕੀਤਾ, ਕੁਮਾਰ ਵਿਸ਼ਵਾਸ ਨਾਲ ਕੀ ਕੀਤਾ, ਸ਼ਾਜ਼ੀਆ ਇਲਮੀ ਨਾਲ ਕੀ ਕੀਤਾ, ਆਸ਼ੂਤੋਸ਼ ਨਾਲ ਕੀ ਕੀਤਾ, ਜਿੰਨੇ ਫਾਊਂਡਰ ਸਭ ਕੱਢਤੇ ਬਾਹਰ। ਉਹੀ ਗੱਲ ਭਗਵੰਤ ਮਾਨ ਕਰ ਰਿਹਾ। ਕੋਈ ਆਵਾਜ਼ ਉਠਾ ਲਿਓ ਤੇ ਪਰਚਾ ਦੇ ਦਿਓ। ਕਰਕੇ ਪੰਜਾਬ ਇਦਾਂ ਨਹੀਂ ਚੱਲ ਸਕਦਾ, ਲੋਕਤੰਤਰ ਇਦਾਂ ਨਹੀਂ ਚੱਲ ਸਕਦਾ, ਲੋਕ ਜਵਾਬ ਦੇਣ।
ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ, ਪੰਜਾਬ ਦੇ ਅੰਦਰ ਜੇਕਰ ਨਗਰ ਕੌਂਸਲ ਚੋਣਾਂ ਹੁੰਦੀਆਂ ਹੈ ਤੇ ਉਹਦੇ ਵਿੱਚ ਭਾਜਪਾ ਵੱਡੇ ਪੱਧਰ ਤੇ ਜਿੱਥੇ ਆਪਣੇ ਇਲੈਕਸ਼ਨ ਲੜੇਗੀ, ਉੱਥੇ ਹੀ ਵਾਰਡਬੰਦੀ ਨੂੰ ਲੈ ਕੇ ਸਖਤ ਇਤਰਾਜ਼ ਜ਼ਾਹਰ ਕੀਤਾ ਔਰ ਕਿਸੇ ਵੀ ਸੂਰਤ 'ਚ ਆਮ ਆਦਮੀ ਪਾਰਟੀ ਦਾ ਸਾਥ ਦੇਣ ਤੋਂ ਮੁਨਕਰ ਹੋਣ ਦੀ ਗੱਲ ਪੰਜਾਬ ਭਾਜਪਾ ਦੇ ਉਪ ਪ੍ਰਧਾਨ Subhash Sharma ਨੇ ਕੀਤੀ ਹੈ। ਕੈਮਰਾਮੈਨ ਮਨੋਜ ਕੁਮਾਰ ਦੇ ਨਾਲ ਸੁਪਿੰਦਰ ਜੱਜੀ, Dainik Savera ਟੀਵੀ, ਨੰਗਲ ਡੈਮ।